ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਤੂੜੀ ਦੇ ਰੇਟਾਂ ਬਾਰੇ ਵੀਡੀਓ ਵਿੱਚ ਗੱਲ ਕਰਾਂਗੇ। ਜੋ ਵੀ ਕਿਸਾਨ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੂੜੀ ਅਤੇ ਹੋਰ ਫਸਲਾਂ ਦੇ ਰੇਟਾਂ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਕਰਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਵੀਡੀਓ ਪਹੁੰਚ ਸਕੇ। ਹੁਣ ਤੂੜੀ ਦੇ ਰੇਟਾਂ ਦੇ ਬਾਰੇ ਗੱਲ ਕਰਦੇ ਹਾਂ। ਤੂੜੀ ਦੇ ਰੇਟਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਵਾਧਾ ਹੋਣਾ ਸ਼ੁਰੂ ਹੋਇਆ। ਤੂੜੀ ਦੇ ਰੇਟ ਹੌਲੀ ਹੌਲੀ ਉੱਪਰ ਵੱਲ ਖਿਸਕਣੇ ਸ਼ੁਰੂ ਹੋਏ ਨੇ। ਜਿਵੇਂ ਜਿਵੇਂ ਸੀਜ਼ਨ ਖਤਮ ਹੋਣ ਵੱਲ ਜਾ ਰਿਹਾ, ਤੂੜੀ ਦੇ ਰੇਟਾਂ ਦੇ ਵਿੱਚ ਵੀ ਥੋੜ੍ਹੀ ਬਾਹਲੀ ਤਬਦੀਲੀ ਦਿਖਾਈ ਦੇਣ ਲੱਗੀ ਹੈ। ਭਾਵੇਂ ਰੇਟਾਂ ਦੇ ਵਿੱਚ ਕੋਈ ਬਹੁਤ ਵੱਡਾ ਅੰਤਰ ਤਾਂ ਨਹੀਂ ਆਇਆ, ਫਿਰ ਵੀ ਥੋੜ੍ਹਾ ਥੋੜ੍ਹਾ ਫਰਕ ਦਿਖਾਈ ਦੇਣ ਲੱਗਾ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਰੇਟਾਂ ਦੇ ਵਿੱਚ ਹੋਰ ਵੀ ਥੋੜ੍ਹਾ ਬਾਹਲਾ ਵਾਧਾ ਦਿਖਾਈ ਦੇਵੇ, ਕਿਉਂਕਿ ਜਿੰਨਾ ਕਿਸਾਨਾਂ ਨੇ ਤੂੜੀ ਵੇਚਣੀ ਸੀ ਵੇਚ ਦਿੱਤੀ, ਜਾਂ ਫਿਰ ਕਿਸਾਨਾਂ ਨੇ ਤੂੜੀ ਸਟੋਰ ਕਰ ਲਈ। ਹੁਣ ਜਿਹੜੀ ਤੂੜੀ ਬਾਹਰ ਖੁੱਲ੍ਹੇ ਰੂਪ ਦੇ ਵਿੱਚ ਪਈ ਹੈ, ਉਹ ਤੂੜੀ ਕਿਸਾਨ ਵੇਚ ਰਹੇ ਨੇ ਅਤੇ ਇਹ ਵਪਾਰੀ ਉਹਨਾਂ ਤੋਂ ਖਰੀਦ ਰਹੇ ਨੇ। ਕੁਝ ਤਾਂ ਕਿਸਾਨ ਤੂੜੀ ਵੇਚ ਰਹੇ ਨੇ, ਕੁਝ ਧੜ ਵਗੈਰਾ ਲਿਪ ਕੇ ਇਸ ਤਰ੍ਹਾਂ ਸਟੋਰ ਕਰ ਦੇਣਗੇ। 10-15 ਦਿਨਾਂ ਬਾਅਦ ਆਪਾਂ ਨੂੰ ਲੱਗਦਾ ਵੀ ਤੂੜੀ ਦੇ ਰੇਟਾਂ ਦੇ ਵਿੱਚ ਹੋਰ ਵੀ ਥੋੜ੍ਹਾ ਬਾਹਲਾ ਵਾਧਾ ਦਿਖਾਈ ਦੇਵੇ, ਕਿਉਂਕਿ ਜੋ ਕਿਸਾਨ ਤੂੜੀ ਸਟੋਰ ਕਰ ਲੈਂਦੇ ਨੇ, ਉਹ ਇੰਨੀ ਜਲਦੀ ਫਿਰ ਤੂੜੀ ਨਹੀਂ ਵੇਚਦੇ। ਤਬੇਲੇ ਵਾਲੇ, ਬਿਨਾਂ ਜ਼ਮੀਨ ਵਾਲੇ ਜਿਹੜੇ ਕਿਸਾਨ ਨੇ, ਜਿਹੜੇ ਪਸ਼ੂ ਪਾਲਦੇ ਨੇ, ਉਹਨਾਂ ਨੂੰ ਤੂੜੀ ਤਾਂ ਖਰੀਦਣੀ ਹੀ ਪੈਂਦੀ ਹੈ, ਕਿਉਂਕਿ ਉਹ ਜ਼ਿਆਦਾ ਸਮੇਂ ਤੱਕ ਤੂੜੀ ਸਟੋਰ ਕਰਕੇ ਨਹੀਂ ਰੱਖ ਸਕਦੇ। ਥੋੜ੍ਹੀ ਮਾਤਰਾ 'ਚ ਤੂੜੀ ਖਰੀਦਦੇ ਨੇ, ਜ਼ਰੂਰਤ ਮੁਤਾਬਕ ਤੂੜੀ ਦੀ ਖਰੀਦ ਕਰਦੇ ਨੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੀ ਮੰਗ ਦੇ ਵਿੱਚ ਥੋੜ੍ਹਾ ਬਾਹਲਾ ਵਾਧਾ ਹੋ ਸਕਦਾ, ਰੇਟ ਥੋੜ੍ਹੇ ਬਾਹਲੇ ਹੋਰ ਉੱਪਰ ਜਾ ਸਕਦੇ ਨੇ। ਤੂੜੀ ਦੀ ਟਰਾਲੀ ਜਿਹੜੀ ਇਸ ਵੇਲੇ ਆਪਾਂ ਨੂੰ ਪਤਾ ਪਿੰਡਾਂ ਦੇ ਵਿੱਚ 1800 ਤੋਂ ਲੈ ਕੇ 2500 ਰੁਪਏ ਤੱਕ ਵਿਕਦੀ ਰਹੀ ਹੈ, ਕਿਉਂਕਿ ਕਈ ਪਿੰਡਾਂ ਦੇ ਵਿੱਚ ਲੋਕ ਡੰਗਰ ਘੱਟ ਰੱਖਦੇ ਨੇ, ਉੱਥੇ ਤੂੜੀ ਵੇਚਣ ਵਾਲੇ ਜ਼ਿਆਦਾ ਹੋ ਜਾਂਦੇ ਨੇ। ਰੇਟ 1800 ਤੋਂ ਲੈ ਕੇ 2000 ਰੁਪਏ ਤੱਕ ਹੀ ਚੱਲਿਆ। ਕਈ ਪਿੰਡਾਂ ਦੇ ਵਿੱਚ ਲੋਕ ਡੰਗਰ ਕਾਫੀ ਰੱਖਦੇ ਨੇ, ਉੱਥੇ ਤੂੜੀ ਖਰੀਦਣ ਵਾਲੇ ਜ਼ਿਆਦਾ ਹੁੰਦੇ ਨੇ ਪਰ ਵੇਚਣ ਵਾਲੇ ਘੱਟ ਹੁੰਦੇ ਨੇ। ਇਸ ਕਰਕੇ ਉਹਨਾਂ ਪਿੰਡਾਂ ਦੇ ਵਿੱਚ ਰੇਟ ਥੋੜ੍ਹਾ ਵੱਧ ਚੱਲਿਆ, 2500 ਰੁਪਏ ਤੱਕ ਟਰਾਲੀ ਵੀ ਚੱਲਦੀ ਰਹੀ ਹੈ। ਹੁਣ ਜਿਹੜੇ ਰੇਟ ਚੱਲਦੇ ਨੇ ਤੂੜੀ ਦੇ, ਕੀ ਰੇਟ ਚੱਲਦੇ ਨੇ? ਜਿਹੜੀ ਤੂੜੀ ਵਪਾਰੀ ਤਕਰੀਬਨ ਬਾਹਰ ਜੋ ਤੂੜੀ ਖੁੱਲ੍ਹੇ ਦੇ ਵਿੱਚ ਪਈ ਆ, ਉਹਦੀ ਵੀ ਖਰੀਦ ਹਾਲੇ ਚੱਲਦੀ ਆ। ਵੱਖ ਵੱਖ ਏਰੀਏ ਦੇ ਜਿਹੜੇ ਰੇਟ ਚੱਲਦੇ ਨੇ, ਉਹਦੀ ਗੱਲ ਕਰ ਲੈਂਦੇ ਹਾਂ। ਸੰਗਰੂਰ ਦੀ ਗੱਲ ਕਰੀਏ, ਸੰਗਰੂਰ ਦੇ ਵਿੱਚ ਇਸ ਵੇਲੇ 250 ਰੁਪਏ ਤੋਂ ਲੈ ਕੇ 290 ਰੁਪਏ ਕੁਇੰਟਲ ਤੱਕ ਤੂੜੀ ਦਾ ਰੇਟ ਚੱਲਦਾ। ਮਲੇਰਕੋਟਲਾ 'ਚ 240 ਤੋਂ 280 ਰੁਪਏ ਕੁਇੰਟਲ ਤੱਕ ਚੱਲਦਾ। ਬਰਨਾਲਾ ਦੇ ਵਿੱਚ ਜਿਹੜਾ ਤੂੜੀ ਦਾ ਰੇਟ ਇਸ ਵੇਲੇ 250 ਤੋਂ 290 ਰੁਪਏ ਕੁਇੰਟਲ ਹੈ। ਮਾਨਸਾ 'ਚ 250 ਤੋਂ 300 ਰੁਪਏ। ਪਾਤੜਾਂ ਦੀ ਗੱਲ ਕਰ ਲੈਂਦੇ ਹਾਂ, ਉੱਥੇ 260 ਤੋਂ 300 ਰੁਪਏ ਕੁਇੰਟਲ ਹੈ। ਬਠਿੰਡਾ ਦੇ ਵਿੱਚ ਤੂੜੀ ਦਾ ਰੇਟ 250 ਤੋਂ 290 ਰੁਪਏ ਕੁਇੰਟਲ ਹੈ। ਰਾਮਪੁਰਾ ਫੂਲ ਵਿੱਚ ਤੂੜੀ ਇਸ ਵੇਲੇ 240 ਤੋਂ 300 ਰੁਪਏ ਕੁਇੰਟਲ ਵਿਕਦੀ ਆ। ਕੋਟਕਪੂਰਾ ਦੇ ਵਿੱਚ ਤੂੜੀ 240 ਤੋਂ 300 ਰੁਪਏ ਕੁਇੰਟਲ ਤੱਕ ਵਿਕੀ ਜਾਂਦੀ ਆ। ਅਬੋਹਰ ਦੀ ਗੱਲ ਕਰਦੇ ਹਾਂ, ਇੱਥੇ 260 ਤੋਂ 310 ਰੁਪਏ ਕੁਇੰਟਲ ਤੱਕ ਤੂੜੀ ਵਿਕ ਜਾਂਦੀ ਆ। ਫਾਜ਼ਿਲਕਾ ਵਿੱਚ ਤੂੜੀ 250 ਤੋਂ 300 ਰੁਪਏ ਕੁਇੰਟਲ ਆ। ਤਰਨ ਤਾਰਨ ਦੀ ਜੇ ਗੱਲ ਕਰਦੇ ਹਾਂ, ਤਰਨ ਤਾਰਨ ਦੇ ਵਿੱਚ 250 ਤੋਂ ਲੈ ਕੇ 290 ਰੁਪਏ ਕੁਇੰਟਲ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 240 ਤੋਂ 300 ਰੁਪਏ ਕੁਇੰਟਲ ਤੱਕ ਤੂੜੀ ਵਿਕੀ ਜਾਂਦੀ ਹੈ। ਗੁਰਦਾਸਪੁਰ ਦੇ ਵਿੱਚ ਤੂੜੀ ਦਾ ਰੇਟ 250 ਤੋਂ 300 ਆ। ਪਠਾਨਕੋਟ ਵਿੱਚ ਤੂੜੀ 235 ਤੋਂ 290 ਰੁਪਏ, ਲੁਧਿਆਣਾ ਵਿੱਚ 270 ਤੋਂ 325 ਰੁਪਏ। ਜਲੰਧਰ ਦੀ ਗੱਲ ਕਰ ਲੈਂਦੇ ਹਾਂ, ਜਲੰਧਰ ਦੇ ਵਿੱਚ 240 ਤੋਂ 300 ਰੁਪਏ ਕੁਇੰਟਲ ਤੱਕ ਤੂੜੀ ਵਿਕੀ ਜਾਂਦੀ ਆ। ਕੋਟਕਪੂਰਾ ਦੇ ਵਿੱਚ ਤੂੜੀ ਦਾ ਜਿਹੜਾ ਰੇਟ ਆ 250 ਤੋਂ ਲੈ ਕੇ 300 ਰੁਪਏ ਕੁਇੰਟਲ ਤੱਕ ਹੈ। ਨਵਾਂ ਸ਼ਹਿਰ ਦੀ ਗੱਲ ਕਰਦੇ ਹਾਂ, ਨਵਾਂ ਸ਼ਹਿਰ 'ਚ ਤੂੜੀ 260 ਤੋਂ 310 ਰੁਪਏ ਕੁਇੰਟਲ ਹੈ। ਸਮਰਾਲਾ ਦੇ ਵਿੱਚ ਤੂੜੀ ਦੀ ਗੱਲ ਕਰੀਏ, ਇੱਥੇ 250 ਤੋਂ 300 ਰੁਪਏ ਕੁਇੰਟਲ। ਖੰਨਾ ਦੇ ਵਿੱਚ 240 ਤੋਂ 280 ਰੁਪਏ ਕੁਇੰਟਲ ਹੈ। ਰਾਜਪੁਰਾ ਦੇ ਵਿੱਚ ਤੂੜੀ ਦਾ ਰੇਟ 235 ਤੋਂ 290 ਆ। ਪਟਿਆਲਾ 'ਚ ਤੂੜੀ 250 ਤੋਂ 300 ਰੁਪਏ ਕੁਇੰਟਲ ਵਿਕਦੀ ਆ। ਨਾਭਾ ਦੀ ਗੱਲ ਕਰ ਲੈਂਦੇ ਹਾਂ, ਨਾਭਾ ਦੇ ਵਿੱਚ ਤੂੜੀ ਦਾ ਰੇਟ 250 ਤੋਂ 300 ਰੁਪਏ ਕੁਇੰਟਲ ਤੱਕ ਚੱਲਦਾ। ਇਹ ਵੱਖ ਵੱਖ ਏਰੀਏ ਦੇ ਵਿੱਚ ਰੇਟ ਚੱਲ ਰਹੇ ਨੇ। ਇਹ ਤਕਰੀਬਨ ਉਹੀ ਓ ਤੂੜੀ ਆ ਜਿਹੜੀ ਬਾਹਰ ਜ਼ਿਮੀਂਦਾਰਾਂ ਦੀ ਖੁੱਲ੍ਹੇ ਦੇ ਵਿੱਚ ਰੱਖੀ ਪਈ ਆ। ਹਲੇ ਘਰੇ ਸਟੋਰ ਕੀਤੀ ਤੂੜੀ ਜਿਹੜੀ ਜ਼ਿਮੀਂਦਾਰ ਨਹੀਂ ਵੇਚ ਰਹੇ, ਕਿਉਂਕਿ ਜਿਨ੍ਹਾਂ ਨੇ ਅੰਦਰ ਹੁਣ ਸਟੋਰ ਕਰ ਲਈ, ਇੰਨੀ ਜਲਦੀ ਤਾਂ ਤੂੜੀ ਨਹੀਂ ਵੇਚਦੇ। ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹਾ ਬਾਹਲਾ ਵਾਧਾ, ਜਦੋਂ ਬਾਹਰਲੀ ਤੂੜੀ ਵਿਕ ਜਾਂਦੀ ਹੈ ਸਾਰੀ, ਚੱਕੀ ਗਈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹਾ ਬਾਹਲਾ ਰੇਟ ਉੱਠਣ ਦੀ ਉਮੀਦ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।